ਅਸੀਂ ਬਈ ਟੱਲੀਗ੍ਰਾਮ ਜਿਹੜਾ ਪਿੰਡ ਪਹੁੰਚ ਗਏ ਤੇ ਇਹ ਟੱਲੀਗ੍ਰਾਮ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਤੇ ਆਹ ਸਾਡਾ ਜਿਹੜਾ ਸਮਾਨ ਲੱਦਿਆ ਹੋਇਆ ਗੱਡੀ ਦੇ ਵਿੱਚ ਤੇ ਇਧਰਲੇ ਪਾਸੇ ਜਿਹੜੇ ਬੈਗ ਲਿਆਉਣੇ ਸ਼ੁਰੂ ਹੋ ਗਏ, ਆਪਾਂ ਵੰਡਾਂਗੇ। ਅੰਦਰ ਬੈਠੀ ਆ ਸੰਗਤ। ਤੇ ਇੱਥੇ ਜਿੰਨੀ ਵੀ ਸੰਗਤ ਪਹੁੰਚੀ ਆ, ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸੀ ਜਿਹੜਾ ਇਲਾਕੇ, ਤੇ ਉੱਥੇ ਅੱਜ ਬੱਚਿਆਂ ਨੂੰ ਜਿਹੜੇ ਆਪਣਾ ਚਾਦਰਾਂ, ਬੂਟ ਅਤੇ ਪੈਨਸਲਾਂ, ਕਾਪੀਆਂ ਤੇ ਬੈਗ ਜਿਹੜੇ ਇਹ ਹੁਣ ਵੰਡੇ ਜਾਣੇ ਆ। ਤੇ ਇਸੇ ਕਰਕੇ ਜਿਹੜੀ ਆਪਣੀ ਟੀਮ ਗੁਰਦੁਆਰਾ ਸਾਹਿਬ ਜਿਹੜੀ ਪਹੁੰਚੀ ਹੋਈ ਆ।
ਜਿਹੜੀਆਂ ਗੱਲਾਂ ਬਾਤਾਂ ਕਰ ਲਓ। ਉਹ ਹੁਣ ਤੁਸੀਂ ਬਹੁਤ ਸਮਾਂ ਤੁਹਾਨੂੰ ਮਿਲ ਗਿਆ, ਆਪਸ ਵਿੱਚ ਗੱਲਾਂ ਬਾਤਾਂ ਕਰ ਲਈਆਂ ਹਨਾ, ਦੁੱਖ ਸੁੱਖ ਫਰੋਲੇ। ਤਾਂ ਹੁਣ ਜਿਹੜਾ ਤੁਸੀਂ ਸਾਰਿਆਂ ਨੇ ਚੁੱਪ ਰਹਿਣਾ, ਸ਼ਾਂਤੀ ਬਖਸ਼ਣੀ ਆ ਤੇ ਆਪਾਂ ਜਿਹੜਾ ਵਧੀਆ ਤਰੀਕੇ ਦਾ। ਕੀਰਤੀ ਚੱਕਰਾ ਸੂਬੇਦਾਰ ਚਰਨ ਸਿੰਘ ਜੀ ਪਹੁੰਚੇ ਆ, ਆਰਟ ਆਫ ਲਿਵਿੰਗ ਤੋਂ ਸਾਡੇ ਮਨਪ੍ਰੀਤ ਲੂੰਬਾ ਜੀ ਪਹੁੰਚੇ ਆ, ਸ਼ੂਰਿਆ ਚੱਕਰ ਕੈਪਟਨ ਬਖਸ਼ੀਸ਼ ਸਿੰਘ ਜੀ ਤੁਹਾਡੇ ਏਰੀਏ ਦੇ ਆ, ਉਹ ਸਾਡੇ ਨਾਲ ਇੱਥੇ ਪਹੁੰਚੇ ਆ। ਸੋ ਆਪਾਂ ਸਾਰਿਆਂ ਨੇ ਤੇ ਛੋਟੀ ਜਿਹੀ ਬੱਚੀ ਆ ਗਈ ਹੈ, ਦੇਖੋ।
ਆਹ ਨਿੱਕੀ ਜਿਹੀ ਬੱਚੀ ਦੱਸੂਗੀ ਕੁਛ ਨਾ ਕੁਛ।
ਇਹਦਾ ਹੌਸਲਾ ਦੇਖ ਲਓ। ਠੀਕ ਆ, ਕੀ ਨਾਮ ਹੈ ਪੁੱਤ? ਗੁਰਸੀਰਤ। ਠੀਕ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ।
ਨਵਜੋਤ ਕੌਰ, ਕਿਹੜੀ ਕਲਾਸ? ਫਿਫਥ। ਵੈਰੀ ਗੁੱਡ, ਸ਼ਾਬਾਸ਼, ਜੋਸ਼ ਦੇ ਨਾਲ। ਆ ਜਾ, ਚਲੋ।
ਜਪਜੀ ਸਾਹਿਬ ਸੁਣਾ।
ਹਾਂ, ਸੁਣਾ।
ਇੱਕ ਓੰਕਾਰ ਸਤਿਨਾਮ ਕਰਤਾ।
ਪਹਿਲੀ ਪੌੜੀ ਤੱਕ ਪਾਠ ਸੁਣਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ ਚੁੱਪੇ ਚੁੱਪ ਨਾ ਹੋਵਈ ਜੇ ਲਾਹੇ ਲਾਹੇ ਵਿਚਾਰ।
ਅੱਛਾ ਪੁੱਤ, ਇਹ ਦੱਸ ਮੈਨੂੰ ਕਿ ਸਿੱਖ ਧਰਮ ਦੇ ਪਹਿਲੇ ਗੁਰੂ ਸਾਹਿਬਾਨ ਕੌਣ ਸੀ?
ਗੁਰੂ ਨਾਨਕ ਦੇਵ ਜੀ।
ਔਰ 10ਵੇਂ ਗੁਰੂ ਸਾਹਿਬ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗੋਬਿੰਦ। ਤੇ ਹੁਣ ਸਾਡੇ ਗੁਰੂ ਸਾਹਿਬਾਨ ਕੌਣ ਹੈ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਜੀ। ਸਕੂਲ 'ਚ ਪੇਪਰ ਹੁੰਦਾ ਨੈਤਿਕ ਸਿੱਖਿਆ ਦਾ?
ਹਾਂਜੀ।
ਠੀਕ ਹੈ, ਦਿੰਦੇ ਹੁੰਦੇ ਹਰ ਵਾਰ? ਚਲੋ, ਵੈਰੀ ਗੁੱਡ, ਸ਼ਾਬਾਸ਼। ਸਾਡੇ ਕੋਲੇ ਬੂਟ ਹੈਗੇ ਆ, ਜਿੰਨੇ ਬੱਚਿਆਂ ਨੂੰ ਆ ਗਏ ਅਸੀਂ ਵੰਡ ਦਿੰਦੇ ਆ। ਉਹਦੇ ਵਿੱਚ ਜੇ ਕੋਈ ਨੰਬਰ ਦਾ ਹੋਇਆ, ਕਿਉਂਕਿ ਨੰਬਰ ਅਸੀਂ ਮੈਚ ਕਰਕੇ ਇੰਨਾ ਟਾਈਮ ਨਹੀਂ ਆਪਾਂ ਲਾ ਸਕਦੇ, ਉਹ ਤੁਸੀਂ ਆਪਸ ਵਿੱਚ ਹੀ ਇੱਥੇ ਆਪਦਾ ਇੰਟਰਚੇਂਜ ਕਰ ਸਕਦੇ ਹੋ, ਨਹੀਂ ਤੁਹਾਡੇ ਛੋਟੇ ਭਾਈ, ਵੱਡੇ ਭਾਈ, ਭੈਣ ਭਰਾ ਦੇ ਆ ਜਾਣਗੇ। ਇੱਕ ਵਾਰਾਂ ਤੁਸੀਂ ਜੋ ਨੰਬਰ ਆ ਜਿਵੇਂ ਉਸੇ ਤਰ੍ਹਾਂ ਅਸੀਂ ਉਹ ਵੰਡਣੇ ਆ, ਠੀਕ ਆ।
ਗੁਰਪ੍ਰੀਤ ਸਿੰਘ, ਸੇਵਕ ਸਿੰਘ, ਜਤਨਦੀਪ ਕੌਰ, ਕੁਲਦੀਪ ਸਿੰਘ।
ਆਓ ਜੀ।
ਤੁਸੀਂ ਵੀ ਹੋ ਨਾ, ਸਾਰੇ ਹੀ ਹੋ ਜਾਓ। ਆ ਟੇਬਲ ਪਾਸੇ ਕਰ ਦਿਓ, ਟੇਬਲ ਪਾਸੇ ਕਰ ਦਿਓ ਇੱਥੋਂ। ਕੀ ਨਾਮ ਹੈ ਪੁੱਤ? ਨਾਮ ਕੀ ਤੇਰਾ? ਜਤਨਦੀਪ ਕੌਰ।
ਜਤਿੰਦਰ ਕੌਰ।
ਜਤਿੰਦਰ।
ਇੱਕ ਵਾਰ ਨਾ ਬੋਲੀ ਜਾਓ ਯਾਰ।
ਠੀਕ ਹੈ ਜੀ।
ਨਿਰਮਲ ਸਿੰਘ, ਕੁਲਦੀਪ ਸਿੰਘ।
ਪਿੱਛੇ ਬੈਠੀ ਚਲੋ ਪੁੱਤ ਜਾ ਕੇ।
ਅੱਗੇ ਖੁਸ਼ਮਨਪ੍ਰੀਤ ਕੌਰ, ਤੀਰਥ ਸਿੰਘ।
ਇਧਰਲੇ ਪਾਸੇ ਨਿੱਕੇ ਨਿੱਕੇ ਬੱਚਿਆਂ ਨੂੰ ਜਿਹੜੇ ਬੈਗ, ਬੂਟ ਤੇ ਕਿਤਾਬਾਂ, ਕਾਪੀਆਂ ਤੇ ਨਾਲ ਪੈਨ, ਪੈਨਸਲਾਂ, ਰਬੜਾਂ, ਜੋ ਵੀ ਲੋੜੀਂਦੀ ਚੀਜ਼ ਆ ਨਾ, ਤੇ ਉਹ ਜਿਹੜੀਆਂ ਦਿੱਤੀਆਂ ਜਾ ਰਹੀਆਂ। ਤੇ ਕਾਫੀ ਜਿਹੜੇ ਬੱਚਿਆਂ ਨੂੰ ਵੰਡੇ ਜਾ ਚੁੱਕੇ ਆ ਸਾਰਾ ਸਮਾਨ।
+1 ਧਰਮਪ੍ਰੀਤ ਸਿੰਘ, ਧਰਮਪ੍ਰੀਤ।
ਇਧਰ ਬੱਚਿਆਂ ਨੂੰ ਜਿਹੜੇ ਬੈਗ ਉਹ ਮਿਲ ਗਏ ਆ ਤੇ ਬੱਚੇ ਕਾਫੀ ਜਿਹੜੇ ਵਧੀਆ ਖੁਸ਼ ਆ। ਕਿਵੇਂ ਖੁਸ਼ ਆ? ਬਾਗੋ ਬਾਗ? ਠੀਕ ਆ। ਤੇ ਬੱਚੇ ਕਹਿੰਦੇ ਬਈ ਖੁਸ਼ ਆ ਸਾਰੇ। ਤੇ ਇੱਥੇ ਯਾਰ ਸਾਰਿਆਂ ਨੇ ਆਪਦੀਆਂ ਕਿਤਾਬਾਂ ਕਾਪੀਆਂ ਪਾ ਲਈਆਂ, ਜੋ ਵੀ ਜੋ ਵੀ ਚੀਜ਼ਾਂ ਮਿਲੀਆਂ ਸੀ ਹਨਾ। ਲਓ ਬਈ, ਖੁਸ਼ੀਆਂ ਦੇ ਬਸਤੇ ਲੈ ਕੇ ਤੇ ਜਿਹੜੀ ਸੰਗਤ ਹੁਣ ਚੱਲੀ ਆ ਵਾਪਸ ਘਰਾਂ ਨੂੰ, ਤੇ ਸਾਰਿਆਂ ਨੂੰ ਜਿਹੜਾ ਆਪਣੇ ਵੱਲੋਂ ਸਮਾਨ ਮਿਲ ਗਿਆ ਸੀ। ਇਧਰ ਚਾਦਰਾਂ ਰਹਿ ਗਈਆਂ ਸੀ ਤੇ ਹੁਣ ਜਿਹੜੀਆਂ ਚਾਦਰਾਂ ਵੰਡਣ ਲੱਗੇ ਆ। ਨੰਬਰਦਾਰ ਸਰ ਸਾਡੇ ਚੱਕ ਲਈਆਂ ਚਾਦਰਾਂ, ਉਹ ਗੇਟ ਕੋਲੇ ਰੱਖ ਲਓ ਹਨਾ। ਤੇ ਹੁਣ ਇੱਕ ਇੱਕ ਚਾਦਰ ਦੇ ਕੇ ਜਿਹੜਾ ਸਾਰਿਆਂ ਨੂੰ ਛੁੱਟੀ ਉਸ ਤੋਂ ਬਾਅਦ।
ਬੱਚੇ ਸਾਰੇ ਆ ਜਾਓ ਵੀਰ ਜੀ ਨੂੰ ਨਹੀਂ ਮਿਲਿਆ। ਇੱਧਰ ਆਓ, ਉੱਤੋਂ ਦੀ ਆ ਜਾਓ।
ਲਓ ਬਈ, ਇੱਥੇ ਹੁਣ ਜਿਹੜੀਆਂ ਚਾਦਰਾਂ ਦੇ ਕੇ ਮਾਈਆਂ ਬੀਬੀਆਂ ਨੂੰ ਤੇ ਉਹਨਾਂ ਨੂੰ ਵੀ ਜਿਹੜਾ ਖੁਸ਼ੀ ਖੁਸ਼ੀ ਤੋਰਿਆ ਜਾ ਰਿਹਾ ਗੁਰਦੁਆਰਾ ਸਾਹਿਬ ਤੋਂ।
ਚਲੋ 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 ਮਾਤਾ ਤੁਸੀਂ।
ਚੱਲ ਭਾਈ, ਇੱਕ ਮਿੰਟ ਰੁਕ ਜਾਓ ਭਾਈ, ਇੱਕ ਮਿੰਟ ਲੰਘ ਲੈਣ। ਚਲੋ ਮਾਤਾ, ਚਲੋ। ਇੱਕ ਮਿੰਟ ਜੀ, ਰੁਕ ਜਾਓ, ਰੁਕ ਜਾਓ, ਇੱਕ ਮਿੰਟ। ਹੌਲੀ ਹੌਲੀ ਨਿਕਲ ਦਿਓ, ਇੱਕ ਇੱਕ ਕਰਕੇ ਨਿਕਲ ਦਿਓ। ਖੜੋ ਜੇ ਗੁਰੂ ਘਰ ਅੱਗੇ ਆ ਗੱਡੀ ਚਲੋ ਬਸ ਅੱਗੇ ਅੱਗੇ। ਹਾਂ, ਆਵੇ ਅਗਲੇ ਹੀ ਅਜੇ ਇਧਰੋਂ ਲਾਈਨ ਤੋਂ ਉੱਤੋਂ ਦੀ ਆਈ ਜਾਂਦੇ ਆ। ਭੈਣਾ ਪਿੱਛੇ ਲਾਈਨ ਚ ਆ ਜਾਓ, ਪਿੱਛੇ ਲਾਈਨ ਚ ਆ ਜਾਓ।
ਸਿੰਗਲ ਸਿੰਗਲ ਹੀ ਪਾਸੇ ਅੱਗੇ ਅੱਗੇ।
ਅੱਗੇ ਅੱਗੇ ਕਿੱਟਾਂ ਵੰਡੀਆਂ ਗਈਆਂ, ਬਾਹਰ ਦੇਣੀਆਂ ਹੁਣ। ਉਹ ਗੱਡੀ ਰੋਡ ਤੇ ਆਈ ਖੜੀ ਹੈ, ਉਹ ਗੱਡੀ ਕੋਲੇ ਚੱਲੋ।
ਬੈਗ ਜਿਹੜੇ ਬੂਟ ਤੇ ਚਾਦਰਾਂ ਜਿਹੜੀਆਂ ਉਹ ਸਾਰੀਆਂ ਵੰਡਤੀਆਂ ਤੇ ਸੰਗਤ ਨੂੰ, ਤੇ ਸਾਰੇ ਬੱਚੇ ਜਿਹੜੇ ਖੁਸ਼ ਬਾਗੋ ਬਾਗ ਕਰਤੇ ਆ। ਤੇ ਜਿਨ੍ਹਾਂ ਨੂੰ ਦਵਾਈ ਦੀ ਲੋੜ ਆ ਉਹ ਇੱਥੋਂ ਦਵਾਈ ਲੈ ਗਏ ਆ।